ਲੈ ਮਿੱਤਰੋ, ਸਵਾਗਤ ਕਰਦੇ ਹਾਂ ਤੁਹਾਡਾ ਟੈਂਕੀ ਤੋਂ। ਤੇ ਇਹ ਟੈਂਕੀ ਆਪਾਂ ਸਾੜਤੀ ਸੀ Tractor ਦੀ, ਟਰਬੋ ਨੇ ਸਾੜਤੀ ਸੀ ਟੈਂਕੀ, ਚੱਲ ਜਿਵੇਂ ਵੀ ਸੜ ਗਈ ਸੀ, ਇਹ ਪਿਛੋਕੜ ਛੱਡੋ, ਅਗਲੀ ਗੱਲ ਤੇ ਆਉਣੇ ਆਪਾਂ। ਇਹਦਾ ਹੁਣ ਮੁੱਦੇ ਤੇ ਆਈਏ ਤਾਂ ਆਹ ਆਪਾਂ ਨੂੰ ਚਾਹੀਦਾ। ਕਿਉਂ ਚਾਹੀਦਾ? ਕਿਉਂਕਿ ਸ਼ਾਮ ਪੰਜ ਵਜੇ ਨੂੰ ਕਹਿ ਦਿੰਦਾ ਵੀ ਤੇਲ ਲਿਆਓ Tractor ਆਪਣਾ। ਹੁਣ ਜਿਹੜੀ ਉੱਤੇ ਜਿਹੜੀ ਉੱਤੇ ਲੋਹੇ ਦੀ ਟੈਂਕੀ ਵੇਖੀ ਹੁਣ ਉਹੀ ਲਾਵਾਂਗੇ। ਉਹ ਘਰੇ ਪਈ ਸੀ ਆਪਣੇ ਕੋਲੇ, ਹਵਾ ਵਾਸਤੇ ਬਣਾਈ ਸੀ, ਪਰ ਹਵਾ ਵਾਲਾ ਪ੍ਰੋਜੈਕਟ ਫੇਲ ਰਿਹਾ ਕਿਉਂਕਿ ਕੰਪਰੈਸ਼ਰ ਕਾਰ ਵਾਲਾ ਲਾਉਣਾ ਪੈਣਾ ਸੀ। ਉਹ ਫਿਰ ਬਾਹਲੀਆਂ ਬੈਲਟਾਂ ਬੁਲਟਾਂ ਤੇ ਉਹ ਭਕਾਈ ਤੋਂ ਅਸੀਂ ਟਲ ਗਏ। ਤੇ ਉਹ ਟੈਂਕੀ ਸੀ ਆਪਣੇ ਕੋਲੇ ਫਰੀ, ਉਹ ਟੈਂਕੀ ਦੇ ਹੁਣ ਆਪਾਂ ਇਹ ਜਿਹੜੀ ਟੈਂਕੀ ਦਾ ਉੱਪਰ ਢੱਕਣ ਵਾਲਾ ਇਹ ਲਾਵਾਂਗੇ, ਵੱਢਿਆ ਪਿਆ। ਤੇ ਆਹ ਲੇਅਰ ਦੇਖੋ ਕਿੱਡੀ ਮੋਟੀ ਹੁੰਦੀ ਪਹਿਲਾਂ, ਤਾਂ ਹੀ ਇੰਨਾ ਤੇਲ ਗਰਮ ਹੁੰਦਾ ਵੀ ਹੱਥ ਨਹੀਂ ਲੱਗਦਾ ਹੁੰਦਾ। ਲੇਅਰ ਦੇਖੋ, ਉਂਗਲ ਤੋਂ ਮਾੜੀ ਜਿਹੀ ਘੱਟ ਮੰਨ ਲਓ ਚੱਲ ਤੇ, ਪਰ ਪੂਰੀ ਹੈ, ਐਡੀ ਮਜ਼ਬੂਤ ਹੁੰਦੀ ਆ ਟੈਂਕੀ। ਦੇਖੋ ਹਾਲੈਂਡ ਦੀ ਟੈਂਕੀ ਤੇ ਪਚਵੰਜਾ ਸੌ ਦੀ ਲੈ ਕੇ ਨਵੀਂ ਲਾਉਣੀ ਪਈ ਸੀ। ਤੇ ਆਹਾ ਹੁਣ ਆ ਵੀ ਬੜਾ ਭਾਰਾ ਏ ਢੱਕਣ ਜਿਹਾ ਹਨਾ, ਇੰਨੇ ਕੁ ਜਿਹੀ ਟੈਂਕੀ ਦਾ ਭਾਰ ਆ। ਤੇ ਇਹਨੂੰ ਹੁਣ ਉਹਦੇ ਤੇ ਲਾਵਾਂਗੇ, ਬਾਕੀ ਦੇਖਦੇ ਹਾਂ ਕਿੱਥੇ ਸੈਟਿੰਗ ਆਉਂਦੀ ਹੈ ਟੈਂਕੀ ਦੇ ਅੱਗੇ। ਇਰਾਦਾ ਤਾਂ ਹੈਗਾ ਇੱਥੇ ਲਾਉਣ ਦਾ, ਪਰ ਇੱਥੇ ਜਿਹੜਾ ਆਪਣਾ ਕਲੱਚ ਆ ਇਹ ਥੋੜ੍ਹਾ ਗਾਂਹ ਕਰਾਈ, ਪਹਿਲਾਂ ਇੱਥੇ ਕੱਢਦੇ ਹੁੰਦੇ ਜਿਵੇਂ ਆਮ ਸਾਰੇ, ਉੱਥੇ ਕੱਢਿਆ ਸੀ, ਉੱਥੇ ਗੋਡੇ 'ਚ ਬਾਹਲਾ ਬੈਂਡ ਪੈਂਦਾ, ਇੱਥੇ ਲੱਤ ਸਿੱਧੀ ਤੇ ਨੱਪੀ ਦਾ। ਤੇ ਇਹਨੂੰ ਆਪਾਂ ਰੱਬ ਤੁਹਾਡਾ ਭਲਾ ਕਰੇ ਥੱਲੇ ਦੇਖਾਂਗੇ ਲਾ ਕੇ। ਤੇ ਬਾਕੀ ਸਰਵਿਸ ਸਰਵਿਸ ਓਕੇ ਕਰਤੀ ਆ, ਫਿਲਟਰ ਬਦਲਤੇ ਆ। ਤੇ ਚੱਲ ਬਈ ਫਿਰ ਖਿੱਚ ਢੱਕਣ ਜਿਹੜਾ ਅਸੀਂ ਨਵਾਂ ਲੈ ਲਾਂਗੇ, ਢੱਕਣ ਫਿਲਹਾਲ ਹੈ ਨਹੀਂ ਸੀ। ਹਾਂਜੀ, ਟੈਂਕੀ ਨੂੰ ਕਿੱਥੇ ਰੱਖ ਗਿਆ, ਉਹ ਵੇਖਣ ਨੂੰ ਮੱਡੀ ਜਿਹੀ ਲੱਗਦੀ, ਪਰ ਵੀਹ ਲੀਟਰ ਤੇਲ ਇਹਦੇ 'ਚ ਮੌਜ ਨਾਲ ਪੈ ਜਾ ਕਰਨਾ, ਤੇ ਵੀਹ ਕੁ ਲੀਟਰ ਦੀ ਆਪਾਂ ਨੂੰ ਲੋੜ ਹੁੰਦੀ ਹੈ, ਜ਼ਿਆਦੇ ਦੀ ਨਹੀਂ। ਇੱਥੇ ਰੱਸਾ ਪਾਉਣ ਲਾ ਵਿਚਾਲੇ ਰੱਖ ਲੈਂਦੇ ਹਾਂ ਫਿਰ, ਐ ਮਗਰਾੜ ਦਾ ਰੰਗ ਲਾਉਂਦਾ ਜਾਊਗਾ, ਲਾਉਂਦੀ ਜਾਊਗੀ। ਤੇ ਇੱਧਰਲੀ ਸਾਈਡ ਲਾ ਤਾਂ ਦਈਏ ਇੱਧਰ, ਪਰ ਸਲਫ ਸੁਲਫ ਕਈ ਵਾਰੀ ਮਾੜਾ ਮੋਟਾ, ਤੇ ਇੱਧਰ ਬਾਹਲਾ ਜਗਾੜ ਜਿਹਾ ਹੋ ਜਾਊਗਾ। ਉਹ ਇੱਧਰ ਬੜੀ ਵਧੀਆ ਲੱਗੀ ਇੱਧਰ ਵੀ, ਕਿਉਂਕਿ ਇੱਧਰ ਇੱਕ ਸੌਖ ਰਹੂਗੀ ਵੀ ਆਹ ਤੇਲ ਨੂੰ ਇੱਥੋਂ ਹੀ ਪੁਆਇੰਟ ਦਿੱਤਾ ਜਾਊ, ਉਧਰੋਂ ਤੇਲ ਦਾ ਪੁਆਇੰਟ ਟੈਂਕੀ ਥੱਲੇ ਦੀ ਲਿਆਉਣਾ ਪੈਣਾ। ਹਾਂ, ਇੱਥੇ ਦੇਖ ਕਰ ਰੱਸੇ ਪਏ ਹੋਣੇ ਕਿਤੇ। ਤੇ ਚੱਲਦੇ ਆ ਅੱਗੇ ਮਿੱਤਰੋ, ਦੇਣੇ ਫਿਰ ਕਿੱਦਾਂ ਕਿੱਦਾਂ ਲਾਉਣੇ।
ਲੈ ਮੈਂ ਮਾਰ ਦਿੰਦਾ ਥੱਲ ਫੁੱਲ।
ਚੱਲ ਚਾਰੇ ਚੁੰਡਾਂ ਦੇ ਮਾਰਦੇ ਬਸ।
ਲੈ ਮੈਂ ਮਾਰ ਦਿੰਦਾ ਟਾਂਕੇ ਮਾਰ ਦਿੰਦਾ।
ਹਜੇ ਰਵੀ ਫੋਨ ਆਪਾਂ ਜਾਲੀ ਨਾਲ ਮੱਥਾ ਮਾਰਨਾ
ਹੋਰ
ਦੇ ਉਡਾਉਂਦਾ ਬਾਈ।
ਕੰਮ ਬਹੁਤ ਪਿਆ।
ਆਹ ਤਕਨੀਕ ਲੈ ਲਾ ਹੁਣ ਤੂੰ। ਉਹ ਬੀਮ ਬਣਾਈ ਜਾਂਦੇ ਬਾਈ ਅਜੇ, ਲਿੰਕਾਂ ਵਾਲਾ ਬੀਮ ਪਿਛਲੇ ਸਾਲ ਤਾਂ ਬਣਾਏ ਨਹੀਂ ਸੀ, ਉਵੇਂ ਹੀ ਚਲਾਤਾ ਹੀ ਕੰਮ, ਤੇ ਐਤਕੀ ਫਿਰ ਬੀਮ ਬਣਾ ਰਹੇ ਆ।
ਆਉਂਦਾ ਕੋਈ ਹਿਸਾਬ ਸਿਰ ਕਲੱਚ ਦਾ ਸਿਸਟਮ ਬਾਈ? ਕਲੱਚ ਤਾਂ ਹੁਣ ਜੇ ਕੋਈ ਆਖ ਦਿੰਦਾ ਨਾ ਫੋਟੋ ਪੇ, ਸ਼ਰਮ ਆਉਂਦੀ ਜੀ ਭੇਜ ਕੇ, ਆਪਦੇ ਹਿਸਾਬ ਨਾਲ ਜਗਾੜ ਜਾਂ ਵੱਢ ਟੁੱਕ ਕਰੀ ਫਿਰ।
ਨਹੀਂ ਨਹੀਂ, ਕੋਈ ਨਹੀਂ, ਇਹਦਾ ਕੀ, ਇਹਦਾ
ਬਾਰਾਂ ਸੌ ਦਾ ਲੋਹਾ ਲੱਗ ਚੁੱਕਿਆ। ਆਹ ਕਲੱਚ ਦੀ ਪੱਤੀ ਆ ਗਈ ਦੋ ਸੌ ਦੀ, ਤੇ ਹਜੇ ਬਾਕੀ ਜਿਹੜੀ ਟੈਂਕੀ ਆ ਉਹ ਰਹਿੰਦੀ ਆ। ਇੰਨਾ ਮਹਿੰਗਾ ਕੰਮ ਹੋਇਆ ਪਿਆ, ਕਮਾਲ ਹੋਈ ਪਈ ਜੇ, ਜਮਾਂ ਹੀ ਕਮਾਲ।
ਜੇ ਕਰਾਈ ਤਾਂ ਸਾਨੂੰ ਡਿਊਟੀ ਡਿਊਟੀ ਨੰਬਰ ਦੇ ਦੇ।
ਜਾਣਾ ਤਾਂ ਹੈ ਹੀ ਨਹੀਂ ਆਹ, ਸਹੀ ਗੱਲ ਆ।
ਫਿਰ ਵੀ ਮਤਲਬ ਹੈ ਜ਼ਰੂਰੀ ਆ। ਪੁੱਤ ਕਾਲੀ ਖੋਲ ਦੇ ਸਾਰੇ ਨਟ, ਚੱਲ ਖੋਲ ਦੇ, ਖੋਲ ਕੇ ਲਿਆ ਲੱਭਿਆ ਨੂੰ ਬੈਕ ਕਰ ਲੈਣ ਦੇ ਕੇ ਯਾਰ, ਉਹਨਾਂ ਨੂੰ ਲਗਾ ਲੈਣ ਦੇ ਭਾਈ ਆਪ।
ਲੈ ਬਾਬੇ, ਕਲੱਚ ਵਾਲਾ ਕੰਮ ਤਾਂ ਹੁਣ ਰੈਲਾ ਕਰਾਉਣਾ। ਲੈ ਵੀ ਆ ਸਾਰਾ ਸਿਸਟਮ ਉਹੀ ਲਾਦਾ ਮਿੱਤਰੋ ਖੋਲ ਕੇ। ਕਿੱਥੇ ਬਾਬੇ ਆਪਣਾ ਦੂਜਾ ਪੈਪ ਜਿਹਾ ਆ ਰਿਹਾ ਰੀਨਲ ਟੈਂਕੀ ਵਾਲਾ, ਜੈਨ ਪਾ ਕੇ ਕੱਸ ਦਿਆਂਗੇ ਉਵੇਂ ਐ। ਇਹ ਚ ਦੂਜਾ ਹੈ ਨਹੀਂ ਉਹਦੇ ਵਾਲਾ ਪ੍ਰੈਸ਼ਰ ਵਾਲਾ, ਮਾਰ ਦਈਏ ਫੇਰ ਸਾਫ਼ ਕਰ ਦਈਏ ਸਰਵਿਸ ਸਟੇਸ਼ਨ ਵਾਲਾ।
ਪਾਣੀ ਮਾਰਨਾ ਪ੍ਰੈਸ਼ਰ ਉਹ ਹੈਗਾ, ਮਾਰ ਦਿੰਦੇ।
ਹਾਂ, ਉਹ ਮਾਰਦੇ ਆ, ਕਿਉਂਕਿ ਬਾਅਦ ਚ ਫਿਰ ਵੱਜਣਾ ਨਹੀਂ ਨਾ ਯਾਰ। ਤੇ ਬਾਕੀ ਕਲੱਚ ਕਲੁੱਚ ਦਾ ਓਕੇ ਹੋ ਗਿਆ ਮਿੱਤਰੋ, ਦਿਨ ਤਾਂ ਲੈ ਗਿਆ ਸਾਰਾ। ਆਹ ਦੇਖੋ, ਹੁਣ ਸਿੱਧੀ ਪੱਤੀ ਵਧੀਆ ਪਾ ਦੇ, ਇਹ ਤੇ ਮਾਰ ਦਾਂਗੇ ਰੰਗ ਰੁੰਗ। ਤੇ ਕਲੱਚ ਵੀ ਬਹੁਤ ਰੈਲਾ ਕਰ ਲਿਆ ਵੇ, ਹੱਥ ਨਾਲ ਨੱਪੀ ਦਾ। ਇੱਥੇ ਦੀ ਫਿਟਿੰਗ ਆ ਜੂਗੀ ਹੁਣ।
ਘਰੇ ਨਹੀਂ ਰੋਟੀ ਘਟ ਇੱਥੇ
ਲੈ ਮਿੱਤਰੋ,
ਬਸ ਫਿਰ ਆਹੀ ਆ ਲਾਸਟ।
ਦੱਸੋ ਫਿਰ ਜੱਚਦੀ ਹੈ ਕਿ ਨਹੀਂ ਟੈਂਕੀ? ਤੇ ਬਾਕੀ ਇਹਦਾ ਕਲੰਪ ਵਾਲਾ ਤੇ ਆਹ ਹੋਰ ਥੋੜਾ ਜਿਹਾ ਵੱਢਦੇ ਆ ਵੀ ਦਿਖਦਾ ਹਜੇ। ਹੁਣ ਆਹ ਚੀਜ਼ ਆ ਵੀ ਨਹੀਂ ਪਾਸ ਆਈ ਆਪਾਂ ਨੂੰ, ਇਹ ਇੱਥੋਂ ਵੱਢਾਂਗੇ ਹੁਣ। ਇੱਥੋਂ ਵੱਢ ਕੇ ਤੇ ਆਹ ਪੱਤੀ ਸਿੱਧੀ ਇੱਥੇ ਜੜ 'ਚ ਜੋੜ ਦਾਂਗੇ, ਤੇ ਆਹ ਜਿਹੜਾ ਨਟ ਹੈ ਦੂਸਰੀ ਸਾਈਡ ਹੀ ਕਸਾਂਗੇ, ਬਸ ਕੱਲਾ ਇੱਧਰ ਦਿਸੇ ਹੀ ਨਾ ਕੁਛ ਵੀ। ਆਹ ਢੱਕਣ ਢੁੱਕਣ ਹਜੇ ਲੈਣਾ ਆਪਾਂ। ਆਹ ਦੋ ਨਟ ਚੈਸੀ ਵਾਲੇ ਥੱਲੜੇ ਨਟਾਂ ਦੀ ਕਸਤੀ। ਆਹ ਦੇਖੋ, ਇਧਰੋਂ ਆਹ ਇੱਥੇ ਲੱਗ ਜਾਣੀ, ਸਿੱਕੇ ਬੰਦ ਕੰਮ ਹੋ ਜਾਣਾ ਜਿਹਨੂੰ ਕਹਿੰਦੇ ਹੁੰਦੇ। ਤੇ ਬਾਕੀ ਟੀ ਹੋਲੈਂਡ ਵਾਲੀ ਆਪਣੇ ਘਰੇ ਪਈ ਸੀ, ਪਰ ਇਹ ਟੀ ਦੁਨੀਆ ਦੀ ਬੇਕਾਰ ਟੀਆਂ ਚ ਆਉਂਦੀ, ਕਿਉਂਕਿ ਇਹ ਬੰਦ ਬਹੁਤ ਹੁੰਦੀ ਹੈ। ਬਹੁਤ ਭਰਾਵਾਂ ਨੂੰ ਪਤਾ ਹੋਊ ਹੋਲੈਂਡ ਵਾਲਿਆਂ ਨੂੰ, ਇਹਦੇ ਸੁਰਾਖ ਕੁਛ ਜ਼ਿਆਦਾ ਹੀ ਭੀੜੇ ਆ, ਤੇ ਆਮ ਹੀ ਸੀਜ਼ਨ ਸੂਜ਼ਨ 'ਚ ਮਾੜਾ ਮੋਟੀ ਕਚਰਾ ਆ ਜੇ ਉਦੋਂ ਹੀ ਬੰਦ ਹੋ ਜਾਂਦੀ ਹੈ। ਤਾਂ Tractor ਨੂੰ ਹਵਾ ਬਹੁਤ ਦਵਾਉਂਦੀ ਆ ਇਹ ਇਹ ਤਾਂ ਲਾ ਕੇ ਸਿੱਟੀ ਸੀ, ਪਰ ਹੁਣ ਚੱਲ ਲਾਉਣੀ ਪਊ। ਇਹੀ ਸਰਫੇ ਜਿਹਾ ਕਰ ਜਾਈਦਾ ਵੀ ਚੱਲ ਇਹੀ ਲਾ ਦਈਏ। ਇੱਕ ਰਾਹ ਵਿੱਚ ਆ ਗਿਆ, ਇਹਦੇ ਬਾਰੇ ਫੇਰ ਬੰਦੇ ਕਹਿਣਗੇ ਵੀ ਇਹ ਪਾਓ। ਇਹ ਹਜੇ ਬਾਬੇ ਇਲੈਕਟ੍ਰੀਸ਼ਨ ਵਾਲੀ ਦੁਕਾਨ ਤੇ ਜਾਣਾ ਇਹਨੇ, ਉੱਥੋਂ ਇਹਦਾ ਓਕੇ ਕਰਾਵਾਂਗੇ ਕੰਮ। ਲਾਈਟਾਂ ਲੂਟਾਂ ਵੀ ਮਾੜੀਆਂ ਮੋਟਾ ਵਿਖਾਵਾਂਗੇ।
ਇਹ ਆਪਾਂ ਹੈਗੇ ਆ ਜੀ ਬਰੀ ਵਾਲਾ, ਜਿਹੜੀ ਟਰਾਲੀਆਂ 'ਚ ਮਸ਼ਹੂਰ ਆ। ਬਹੁਤ ਦੂਰ ਦੂਰ ਦੇ ਬੰਦੇ ਆਉਂਦੇ ਆ ਇੱਥੇ। ਮੈਨੂੰ ਅੱਜ ਪਤਾ ਲੱਗਿਆ ਇੱਥੇ ਫਿਰੋਜ਼ਪੁਰ ਤੋਂ ਟਾਇਰ ਲੈਣ ਆਏ ਹੋਏ ਸੀ ਸੱਪਾਂ ਵਾਲੀ ਦੇ ਬੰਦੇ ਕਾਰ ਤੇ। ਬੜੀ ਦੂਰੋਂ ਦੂਰੋਂ ਲੋਕ ਬਰੂ ਵਾਲੀ ਨੂੰ ਸਮਝਦੇ ਆ ਵੀ ਟਰਾਲੀਆਂ 'ਚ ਮਸ਼ਹੂਰ ਆ। ਹਜੇ ਨੇੜੇ ਦਾ ਸਗਾ ਬੰਦਾ ਬਾਹਰ ਜਾਂਦਾ ਤੇ ਦੂਰ ਦੂਰ ਵਾਲੇ ਵਾਲੇ ਆਉਂਦੇ।
ਜਿਹਦੇ ਨਾਲ ਮਰਜ਼ੀ ਮਾਰਦੇ।
ਹੋ ਗਿਆ ਓਕੇ ਬਾਬਾ,
ਬਸ ਬਈ।
ਸਹੀ ਆ। ਧੋਣ ਦੀ ਤਾਂ ਕੋਈ ਲੋੜ ਨਹੀਂ ਹੁਣ ਕਿ ਕਿਰਾਂ ਧੋਤੀ ਆ ਬਸ ਟੈਂਕੀ?
ਕਿਹੜੀ ਧੋਤੀ ਅਗਰ ਐ ਕਰੀ ਉੱਤੋਂ ਦੀ ਪਾਣੀ ਮਰਾ ਦੇ ਬਸ, ਲੋੜ ਹੀ ਇੱਥੋਂ ਹੀ ਐ ਵੀ ਨਿਕਲ ਸਾਰਾ ਢੱਕਣ ਖੋਲ ਕੇ।
ਆ ਬਾਈ ਦੀ ਥੱਲੇ ਲੰਘ ਹੀ ਜਾਊਗਾ, ਆਹ ਥੱਲੇ ਲੰਘ ਹੀ ਜਾਊ। ਸਹੀ ਹੈ, ਸਹੀ ਹੈ।
ਲੰਮੀ ਲਿਆ, ਲੰਮੀ ਕੋਟੀ।
ਲੈ ਮੇਰੇ ਵੀਰੋ, ਹੁਣ ਫਿੱਟ ਕਰਾ ਕੇ ਲਿਆਂਦੀ ਆ ਤੇ ਐਂ ਬਸ ਉਂਗਲ ਜਿੰਨੀ ਜਗ੍ਹਾ ਵੀ ਨਹੀਂ ਗੀ ਜਿੱਥੋਂ ਦੀ ਟਾਇਰ ਲੰਘਦਾ ਹੈ। ਥੋੜ੍ਹਾ ਜਿਹਾ ਰਿਸਕ, ਜਿਵੇਂ ਕਈ ਵਾਰੀ ਭਾਰ ਭੂਰ ਤੇ ਟਾਇਰ ਦੀ ਸ਼ੇਪ ਬਦਲਦੀ ਨਾਲ ਲੱਗ ਸਕਦਾ, ਪਰ ਤੋਰ ਤੋਰ ਵੇਖਿਆ ਨਹੀਂ ਲੱਗਿਆ। ਇੱਕ ਢੱਕਣ ਰਹਿ ਗਿਆ ਹੁਣ, ਬਾਕੀ ਇਹਦੀ ਸਪਲਾਈ ਦੇਣ ਵਾਲੀ ਰਹਿ ਗਈ ਆ। ਮਹਿੰਦਰਾ ਦੇ ਕਿਸੇ ਜਨਰੇਟਰ ਦੀ ਰੀਨਲ ਜਿਹੜੀ ਪੈਪ ਆ, ਇਹ ਲਾਵਾਂਗੇ ਆਪਾਂ। ਬਸ ਆ ਬੈਂਜੋ ਸੈੱਟ ਕਰਾਵਾਂਗੇ ਤੇ ਬਾਕੀ ਕੱਲ੍ਹ ਨੂੰ ਦਿਨੇ ਦੇਖਦੇ ਹਾਂ ਗੱਲਬਾਤ ਕੀ ਬਣਦੀ ਅੱਗੇ। ਠੀਕ ਹੈ ਜੀ, ਲੇਟ ਬਹੁਤ ਹੋ ਗਏ ਟਾਈਮ, ਤੁਸੀਂ ਮੰਨੋ ਵੀ ਅੱਠ ਦਸ ਘੰਟੇ ਲੱਗ ਗਏ ਤੇ।
ਇਹ ਕੀ ਮੰਗਵਾਇਆ ਤੁਸੀਂ?
ਲੈ ਮਿੱਤਰੋ, ਆ ਆ ਗਿਆ ਸੀ, ਆਪਾਂ ਘਰੋਂ ਬਾਹਰ ਸੀ। ਇਹਨੂੰ ਸੁਬਾਹ ਖੋਲ ਕੇ ਤੁਹਾਨੂੰ ਦਿਖਾਵਾਂਗੇ ਅੱਗੇ, ਬੜੇ ਕੰਮ ਦੀ ਚੀਜ਼ ਆ। ਲੈ ਵੀ ਕਹਿੰਦੇ ਗਿੱਚੀਆਂ ਦੇ ਵਿੱਚ ਕੰਡ ਪੈਣ ਵਾਲੀ ਰੁੱਤ ਆ ਗਈ, ਗਿੱਚੀਆਂ ਦੇ ਵਿੱਚ ਧੌਣ 'ਚ। ਆਹ ਸਾਰਾ ਸਿਸਟਮ ਖੁੱਲਦਾ ਕਰਿਆ ਬਾਬਿਓ। ਆਹ ਦੇਖੋ, ਆਹ ਜਾਲੜੀ ਆ ਗਈ ਸਰੀਏ ਵਾਲੀ, ਆ ਵੀ ਆ ਗਈ, ਆ ਥੱਲੇ ਦੂਜੀ ਜਾਲੀ ਆ ਗਈ, ਉੱਤੇ ਟੋਪੀ ਬਣਾਈ ਕੱਲੀ ਤੇ ਨਿਆਰਾ ਪਿਆ ਆਉਂਦਾ ਕਹਿੰਦੇ। ਲੈ ਵੀ ਸੱਜਣ ਪਿਆਰਿਓ, ਟੈਂਕੀ ਦੀ ਫਿਟਿੰਗ ਹੋ ਗਈ ਸੀ ਓਕੇ ਜਮਾਂ। ਤੇ ਆ ਬੀਮ ਇਹ ਤੇ ਹੁਣ ਮਾਰਦੇ ਆ ਪੇਂਟ ਆਪਾਂ, ਰੱਬ ਰੱਖੇ ਸੁੱਖ। ਤੇ ਬਾਕੀ ਅੱਗੇ ਦੇਣੇ ਆ, ਹੋਰ ਕੀ ਬਣਦਾ ਬਣਾਉਂਦਾ। ਲੈ ਬਾਬਿਓ, ਆਹ ਨਾਲੀ ਨੂਲੀ ਲਵਾਉਣ ਮੈਂ ਕਿਹਾ ਚਲੋ ਉੱਥੇ ਹੀ ਲੈ ਚੱਲਦੇ ਆ Tractor ਨੂੰ। ਤੇ ਆਹ ਇਹਦਾ ਹਜ਼ਾਰ ਕੁ ਤੇ ਤੋਰਾ ਟਾਪ ਗੇਅਰ ਦੇ ਵਿੱਚ। ਸਪੀਡ ਵੀ ਤੁਹਾਨੂੰ ਦੱਸਾਂਗੇ ਕਦੇ ਵਿਹਲੇ ਜਿਹੇ ਹੋ ਕੇ, ਕਦੇ ਸਪੀਡ ਜ਼ਰੂਰ ਇਹਦੀ ਦੱਸਾਂਗੇ।
ਠੀਕ ਹੈ। ਹੂੰ।
ਹਾਂ, ਪੈਪ ਤਾਂ ਗਾਂਹ ਹੀ
ਹੂੰ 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 ਬਿਲਕੁਲ ਬਿਲਕੁਲ, ਬੇਫਿਕਰ ਹੋ ਜਾਓ।
ਕੰਮ ਤਾਂ ਯਾਰ ਕੁਛ ਵੀ ਨਹੀਂ ਹੁੰਦਾ ਨਾ।
ਹਾਂ, ਓਕੇ ਜੀ, ਮਿਹਰਬਾਨੀ ਤੁਹਾਡੀ ਬਹੁਤ ਬਹੁਤ ਜੀ। ਕੋਈ ਨਹੀਂ, ਮਿਲੂੰਗਾ ਮੈਂ ਜਿੱਦੇ ਆਇਆ ਹੁਣ ਤੁਹਾਨੂੰ। ਹੈਲੋ।
ਜਿਹੜਾ ਰੀਨਲ ਹਾਲੈਂਡ ਦਾ ਢੱਕਣ ਹੁੰਦਾ, ਇਹ ਹੁੰਦਾ ਸਾਢੇ ਤਿੰਨ ਸੌ ਤੋਂ ਚਾਰ ਸੌ ਦੇ ਵਿੱਚ। ਫਿਰ ਆ ਦੇਸੀ ਜਿਹਾ ਲਿਆਂਦਾ ਕੇਰਾਂ, ਵਧੀਆ ਢੱਕਣ ਆ ਜਾਂਦਾ। ਇਹਨੂੰ ਥੱਲੇ ਲਾਈ ਰੱਖਾਂਗੇ ਆਪਾਂ, ਕਿੰਨਾ ਕੁ ਵਰਤਣਾ ਹੋਵੇ। ਆਹ ਕੰਪਨੀ ਜਿਹਦਾ ਆਇਆ ਇੱਕ ਸੌ ਸੱਤਰਾਂ ਰੁਪਈਆਂ ਦਾ। ਮੈਂ ਕੋਈ ਗੱਲ ਨਹੀਂ, ਸਰਫਾ ਵੀ ਕਰਨਾ ਜ਼ਰੂਰੀ ਹੈ। ਆਹ ਨਾਲੀ ਲੈ ਲਈ ਸੀ ਕੱਲ੍ਹ ਜਨਰੇਟਰ ਵਾਲਿਆਂ ਤੋਂ, ਇਹਦੇ ਹੁਣ ਆਹ ਲਵਾ ਲਿਆਂਦੇ, ਉੱਧਰ ਟੀ ਲਾ ਦਿਆਂਗੇ। ਆਹ ਟੀ ਆਪਾਂ ਥੱਲੇ ਕੱਸ ਦਿੰਨੇ ਹਾਂ। ਹਾਲੈਂਡ ਦੀ ਰੀਨਲ ਘਰੇ ਪਈ ਸੀ। ਟੈਂਕੀ ਨੂੰ ਆਪਾਂ ਮਾਰਤਾ ਸੀ ਰੰਗ ਸੌ ਰੁਪਈਏ 'ਚ। ਇੱਕ ਸੌ ਦੀ ਬੋਤਲ ਹੋਰ ਲੈਂਦੀ, ਕਿਉਂਕਿ ਦੂਜੇ ਪਾਸੇ ਰਹਿੰਦਾ, ਬਾਕੀ ਇਹਨਾਂ ਦੇ ਮਾਰ ਮੂਰ ਦਿਆਂਗੇ। ਆਹ ਟੀ ਇੱਥੇ ਕੱਸ ਦੇਣੀ ਹੈ, ਐਂ ਆਪਾਂ ਕੰਮ ਸਾਰ ਲੈਣਾ। ਤਾਂ ਕੱਲ ਧੋਤੀ ਹੈ, ਪਰ ਤੇਲ ਫੇਰ ਨਿਕਾਲ ਕੇ ਥੋੜਾ ਘਣਾ ਚੱਲਿਆ ਏ ਤੇਲ, ਇਹ ਵੀ ਗੰਦਾ ਜਿਹਾ ਹੋ ਗਿਆ ਯਾਰ ਬੁੱਗੇ। ਲੈ ਸੱਤੇ ਵੀਰ, ਛੱਡ ਦੇ ਇਧਰ ਦੀ, ਆ ਜਾਂਦੇ ਤੇਲ। ਬਸ ਸਾਫ ਹੀ ਟੈਂਕੀ। ਹੂੰ ਬਸ ਸਾਫ ਆ, ਕੱਸ ਦੇ। ਲੈ ਬਾਬੇ, ਲੈ ਮੇਰੇ ਵੀਰੋ, ਭਕਾਈ ਤਾਂ ਹੋ ਗਈ ਬਹੁਤ ਜਿੰਨੀ ਕਹਿ ਲਓ, ਹੱਥ ਕਾਲੇ ਹੋ ਗਿਆ, ਆਪ ਮੱਥਾ ਵੀ ਮਾਰਨਾ ਪੈਂਦਾ। ਆਹ ਨਾਲੀ ਜੀ ਐਂ ਕੱਸਤੀ ਆਪਾਂ ਤੇ ਬਾਕੀ ਦੇਖੋ ਹੁਣ ਪ੍ਰੋਜੈਕਟ ਕਾਮਯਾਬ ਹੁੰਦਾ ਕਿ ਨਹੀਂ। ਦੋ ਹਜ਼ਾਰ ਤੇ ਚਾਲੀ, ਦੋ ਹਜ਼ਾਰ ਤੇ ਚਾਲੀ ਦੀ। ਲੈ ਵੀ ਮਿੱਤਰੋ, ਅਰਲਾ ਉਰਲਾ ਟਾਇਟ ਲਾ ਕੇ ਜਮਾਂ ਬਕਾਇਦਾ ਓਕੇ ਕਰਕੇ ਹੁਣ ਟੈਸਟਿੰਗ ਕਰੀ ਹੈ। ਤਕਰੀਬਨ ਫੁੱਲ ਭਰਿਆ ਵਰਗਾ ਕੰਮ ਹੀ ਸੀ, ਉਦੋਂ ਨੂੰ ਤੇਲ ਮੁੱਕ ਗਿਆ ਘਰੇ। ਤੇ ਲੀਕਿੰਗ ਲੂਕਿੰਗ ਵਾਲਾ ਕੰਮ ਚੈੱਕ ਕਰਿਆ, ਹੁਣ ਵੈਸੇ ਹੈ ਨਹੀਂ ਗੀ। ਆਹ ਨਾਲੀ ਵੇਖਣ ਨੂੰ ਮਾੜੀ ਲੱਗੂਗੀ, ਪਰ ਇਹ ਨਾਲੀ ਮੋਟੀ ਬਹੁਤ ਆ, ਹੁਣੇ ਆਉਣ ਲੱਗੀ ਆ ਇਹ ਪਾਈਪ। ਤੇ ਵੈਸੇ ਓਕੇ ਆ ਕੰਮ, ਬਾਕੀ ਲੋੜ ਪਈ ਤਾਂ ਬਦਲ ਦਿਆਂਗੇ, ਕੋਈ ਚੱਕਰ ਨਹੀਂ। ਇਧਰੋਂ ਛੱਡ ਕੇ ਤੇਲ ਉਧਰਲਾ ਬੰਦ ਕਰਕੇ ਚੱਲ ਪਿਆ ਕਰੂਗਾ ਕੰਮ, ਜੇ ਇਹਦੇ ਚੋਂ ਚਲਾਉਣਾ ਤਾਂ। ਤੇ ਜੇ ਇਹਨੂੰ ਬੰਦ ਰੱਖਦਿਆ ਕਰਾਂਗੇ, ਫਿਰ ਉੱਤੇ ਉੱਤੇ ਵਾਲੀ ਟੀ ਛੱਡ ਦਿਆ ਕਰਾਂਗੇ। ਠੀਕ ਹੈ ਜੀ, ਆਹ ਸਿਸਟਮ ਹੈ।
ਸਾਰਾ ਹੀ ਲਿਆਓ ਸਮਾਨ ਚੱਕ ਕੇ, ਅਭੀ ਤਾਂ ਸੱਟ ਢਾਉਣੀ ਉਹਦੀ ਕੱਲੀ ਫਰਿੱਜ ਨਹੀਂ, ਫਰਿੱਜ ਚੱਕਣੀ ਕੱਲੀ।
ਤੇ ਬਾਕੀ ਫਿਰ
ਆਹ ਮੈਂ ਤੁਹਾਡੇ ਘਰੇ ਖੜਾ, ਚੱਲ ਕੋਈ ਨੀ, ਕਰਦੇ ਹਾਂ।
ਅੱਛਾ ਹੈਡ ਆ ਸਾਡਾ, ਤੇ ਇਧਰੋਂ ਆਹ ਸਿਸਟਮ ਹੋ ਗਿਆ, ਓਕੇ ਹੈ। ਠੀਕ ਹੈ ਜੀ, ਧੰਨਵਾਦ, ਸਤਿ ਸ੍ਰੀ ਅਕਾਲ। ਬਾਕੀ ਟਾਈਕੋਮੀਟਰ ਖੋਲ੍ਹਦੇ ਹਾਂ ਹੁਣ, ਉਹ ਅਗਲੀ ਵੀਡੀਓ 'ਚ ਦਿਖਾਵਾਂਗੇ। ਆਰ ਪੀ ਐਮ ਦੇਣੇ ਆ ਵੀ ਕਿੰਨੇ ਤੇ ਚੱਕਰ ਪੂਰੇ ਕਰਦਾ ਮਸ਼ੀਨ ਦੇ। ਉੱਦਾਂ ਦੀਆਂ ਗੱਲਾਂ ਅੱਡ ਸ਼ੇਅਰ ਕਰਦੇ ਹਾਂ।